ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੇਤੇ ਬੰਧਨ ਜੀ ਕੇ ਗੁਰਮੁਖ ਮੋਖ ਦੁਆਰ। ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਪਾਵਨ ਫਰਮਾਨ ਹੈ ਬਈ ਇਸ ਜੀਵ ਦੇ ਕਿਤਨੇ ਹੀ ਬੰਧਨ ਨੇ। ਵਿਚਾਰਵਾਨ ਲੋਕਾਂ ਨੇ ਨੌ ਪ੍ਰਕਾਰ ਦੇ ਬੰਧਨਾਂ ਨੂੰ ਪ੍ਰਮੁੱਖ ਮੰਨਿਆ, ਪਰ ਗੁਰੂ ਕੀ ਬਾਣੀ ਨੇ ਕਿਹਾ ਕੇਤੇ ਬੰਧਨ ਜੀ ਕੇ, ਕਿਤਨੇ ਹੀ ਬੰਧਨ ਨੇ ਇਸ ਜੀਵ ਦੇ, ਗੁਰਮੁਖ ਮੋਖ ਦੁਆਰ। ਪਰ ਮੁਖੀ ਗੁਰੂ ਦੀ ਕਿਰਪਾ ਸਦਕਾ ਹੀ ਇਹਨਾਂ ਤਮਾਮ ਬੰਧਨਾਂ ਤੋਂ ਮੁਕਤੀ ਹਾਸਲ ਹੁੰਦੀ ਹੈ ਇਸ ਜੀਵ ਨੂੰ, ਜਦੋਂ ਮੋਕਸ਼ ਦਾ ਦੁਆਰਾ ਸਤਿਗੁਰੂ ਇਸ ਜੀਵ ਨੂੰ ਬਖਸ਼ਦੇ ਨੇ। ਗੁਰਬਾਣੀ ਦਾ ਪਾਵਨ ਫਰਮਾਨ ਹੈ, ਸਤਿਗੁਰ ਸਿੱਖ ਕੇ ਬੰਧਨ ਕਾਟੈ। ਸਤਿਗੁਰੂ ਆਪਣੇ ਸਿੱਖ ਦੇ ਤਮਾਮ ਬੰਧਨਾਂ ਨੂੰ ਕੱਟ ਦਿੰਦੇ ਨੇ। ਸਿੱਖ ਗੁਰੂ ਕਾ ਜੋ ਹੈ ਉਹ ਤਮਾਮ ਬੰਧਨਾਂ ਤੋਂ ਰਹਿਤ ਹੋ ਜਾਂਦਾ ਹੈ। ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦਾ ਸਾਢੇ ਪੰਜ ਸੌ ਸਾਲਾ ਪਾਵਨ ਪ੍ਰਕਾਸ਼ Gurpurab ਸਮੁੱਚਾ ਪੰਥ ਮਨਾਉਣ ਜਾ ਰਿਹਾ ਹੈ। ਸਤਿਗੁਰੂ ਜੀ ਨੇ ਆਸਾ ਰਾਗ ਵਿੱਚ ਸਾਧ ਸੰਗਤ ਇੱਕ ਪਾਵਨ ਸ਼ਬਦ ਦੇ ਅੰਦਰ ਇਹਨਾਂ ਤਮਾਮ ਬੰਧਨਾਂ ਦਾ ਜ਼ਿਕਰ ਕੀਤਾ ਹੈ। ਮਹਾਰਾਜ ਜੀ ਦਾ ਉਹ ਪਾਵਨ ਸ਼ਬਦ ਹੈ। ਮਹਾਰਾਜ ਕਹਿੰਦੇ ਜਿਹੜਾ ਬੰਧਨ ਹੈ ਨਾ, ਬੰਧਨ ਮਾਤ ਪਿਤਾ ਸੰਸਾਰ। ਮਾਤਾ ਵੀ ਬੰਧਨ ਰੂਪ, ਪਿਤਾ ਵੀ ਬੰਧਨ ਰੂਪ ਔਰ ਪੂਰਾ ਸੰਸਾਰ ਬੰਧਨ ਰੂਪ ਹੈ। ਹੁਣ ਸਾਹਿਬ ਸੱਚੇ ਪਾਤਸ਼ਾਹ ਜੀ ਤੁਸੀਂ ਕਿਰਪਾ ਕਰਕੇ ਸਮਝਾਓ, ਮਾਂ ਬੰਧਨ ਕਿਵੇਂ ਹੋ ਗਈ ਤੇ ਪਿਤਾ ਬੰਧਨ ਰੂਪ ਕਿਵੇਂ ਹੋ ਗਿਆ? ਮੰਨਿਆ ਸੰਸਾਰ ਬੰਧਨ ਰੂਪ ਹੈ, ਪਰ ਇਹ ਦੱਸੋ ਮਾਤਾ ਤੇ ਪਿਤਾ ਵੀ ਬੰਧਨ ਰੂਪ ਕਿਵੇਂ ਹੋਏ ਨੇ? ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਸਾਹਿਬ ਜੀ ਸਮਝਾਉਂਦੇ ਨੇ, ਉਹ ਮਾਤਾ ਜੋ ਆਪਣੀ ਸੰਤਾਨ ਨੂੰ, ਧੀਆਂ ਪੁੱਤਰਾਂ ਨੂੰ ਸੱਚ ਦੇ ਮਾਰਗ ਤੇ ਚੱਲਣ ਨਾ ਦੇਵੇ, ਉਹ ਪਿਤਾ ਜੋ ਆਪਣੇ ਬੱਚਿਆਂ ਨੂੰ, ਧੀਆਂ ਪੁੱਤਰਾਂ ਨੂੰ ਸੱਚ ਦੇ ਰਾਹ ਤੇ ਨਾ ਚੱਲਣ ਦੇਵੇ, ਉਹ ਮਾਂ ਵੀ ਬੰਧਨ ਰੂਪ ਹੈ, ਉਹ ਪਿਤਾ ਵੀ ਬੰਧਨ ਰੂਪ ਹੈ। ਸਾਧ ਸੰਗਤ, ਜਿਸ ਵਕਤ ਭਗਤ ਨਾਮਦੇਵ ਜੀ ਨੂੰ ਸਲੇਮ ਬਾਦਸ਼ਾਹ ਨੇ ਆਪਣੇ ਪਾਸ ਮੰਨ ਲਓ ਕੈਦ ਕਰ ਲਿਆ ਔਰ ਕਿਹਾ ਵੀ ਇਹ ਮਰੀ ਹੋਈ ਗਊ ਜ਼ਿੰਦਾ ਕਰੋ, ਤਾਂ ਉਸ ਵਕਤ ਭਗਤ ਨਾਮਦੇਵ ਜੀ ਦੇ ਮਾਤਾ ਜੀ ਵੀ ਉਸ ਭੀੜ ਦੇ ਵਿੱਚ ਸ਼ਾਮਲ ਸਨ, ਉੱਥੇ ਪਹੁੰਚੇ ਹੋਏ ਸਨ। ਮਾਤਾ ਨੇ ਨਾਮਦੇਵ ਜੀ ਨੂੰ ਕਿਹਾ, ਪੁੱਤਰ ਨਾਮਦੇਵ, ਫਰਕ ਕੀ ਹੈ ਅੱਲਾ ਤੇ ਰਾਮ ਦੇ ਨਾਮ ਵਿੱਚ? ਕੋਈ ਫਰਕ ਤੇ ਹੈ ਨਹੀਂ ਪੁੱਤਰਾ। ਤੇਰੇ ਮੁਖੋਂ ਮੈਂ ਅਣਗਿਣਤ ਦਫਾ ਸੁਣਿਆ, ਕਰੀਮਾ ਰਹੀਮਾ ਅੱਲਾਹ ਤੂੰ ਗਨੀ। ਤੂੰ ਕਰੀਮ ਵੀ, ਰਹੀਮ ਵੀ, ਅੱਲਾਹ ਵੀ ਆਖਦਾ ਆਪਣੇ ਮੁਖੋਂ। ਹੁਣ ਤੇਰੀ ਜਾਨ ਬਖਸ਼ੀ ਜਾਏਗੀ, ਤੂੰ ਰਾਮ ਨੂੰ ਛੱਡ ਕੇ ਅੱਲਾਹ ਦਾ ਨਾਮ ਜਪ। ਤੇ ਭਗਤ ਨਾਮਦੇਵ ਜੀ ਨੇ ਉੱਤਰ ਦਿੱਤਾ ਸੀ ਆਪਣੇ ਮਾਤਾ ਜੀ ਨੂੰ, ਮਾਤਾ, ਰਾਮ ਤੇ ਅੱਲਾਹ ਵਿੱਚ ਫਰਕ ਕੋਈ ਨਹੀਂ, ਪਰ ਇਸ ਵਕਤ ਫਰਕ ਪੈਂਦਾ ਇੱਥੇ। ਇਸ ਵਕਤ ਅਗਰ ਮੈਂ ਰਾਮ ਨੂੰ ਛੱਡ ਕੇ ਅੱਲਾਹ ਆਖਦਾ ਤਾਂ ਮੇਰੀ ਜਾਨ ਬਖਸ਼ ਦੇਗਾ ਬਾਦਸ਼ਾਹ। ਇੱਥੇ ਸਵਾਰਥ ਮੁੱਖ ਹੈ ਤੇ ਸਵਾਰਥ ਨੂੰ ਮੁੱਖ ਰੱਖ ਕੇ ਨਾ ਮੈਂ ਭਗਤੀ ਸ਼ੁਰੂ ਕੀਤੀ ਤੇ ਨਾ ਮੇਰੀ ਭਗਤੀ ਦੇ ਵਿੱਚ ਕੋਈ ਸਵਾਰਥ ਹੈ। ਮੈਂ ਨਿਸਵਾਰਥ ਪਰਮੇਸ਼ਰ ਦੀ ਭਗਤੀ ਕਰਦਾ ਹਾਂ। ਤਾਂ ਤੇ ਮਾਤਾ ਤੂੰ ਮੈਨੂੰ ਮੇਰੇ ਸੱਚ ਦੇ ਰਾਹ ਤੋਂ ਥਿੜਕਾ ਨਾ, ਇਹ ਮੋਹ ਦਾ ਬੰਧਨ ਪਾ ਕੇ। ਉਸ ਵਕਤ ਭਗਤ ਨਾਮਦੇਵ ਜੀ ਨੂੰ ਐਲਾਨੀਆਂ ਕਹਿਣਾ ਪੈ ਗਿਆ, ਨਾ ਹਉ ਤੇਰਾ ਪੁੰਗੜਾ ਨਾ ਤੂੰ ਮੇਰੀ ਮਾਏ। ਵੀ ਨਾ ਮੈਂ ਤੇਰਾ ਪੁੱਤਰ ਹਾਂ, ਨਾ ਤੂੰ ਮੇਰੀ ਮਾਂ ਹੈ, ਕਿਉਂਕਿ ਤੂੰ ਮੈਨੂੰ ਸੱਚ ਦੇ ਮਾਰਗ ਤੋਂ ਥਿੜਕਾ ਰਹੀ ਹੈ। ਸੋ ਇਹਨੂੰ ਕਹਿੰਦੇ ਨੇ ਬੰਧਨ ਮਾਤ ਪਿਤਾ ਸੰਸਾਰ, ਬੰਧਨ ਸੁਤ ਕੰਨਿਆ ਅਰ ਨਾਰ। ਉਹ ਸੁਤ, ਉਹ ਪੁੱਤਰ ਤੇ ਉਹ ਕੰਨਿਆ ਜਿਹੜੀ ਆਪਣੇ ਮਾਪਿਆਂ ਨੂੰ ਗੁਰੂ ਘਰ ਦੇ ਨਾਲ ਜੁੜਨ ਨਾ ਦੇਵੇ, ਗੁਰੂ ਘਰ ਦੇ ਨਾਲੋਂ ਤੋੜੇ, ਭਗਤੀ ਦੇ ਮਾਰਗ ਤੋਂ ਥਿੜਕਾਉਣ ਜਿਹੜੇ ਬੱਚੇ ਧੀਆਂ ਪੁੱਤਰ ਆਪਣੇ ਮਾਪਿਆਂ ਨੂੰ, ਫਿਰ ਉਹ ਮਾਪਿਆਂ ਲਈ ਧੀ ਪੁੱਤਰ ਵੀ ਬੰਧਨ ਦਾ ਰੂਪ ਨੇ। ਬੰਧਨ ਸੁਤ ਕੰਨਿਆ ਅਰ ਨਾਰ, ਨਾਰ ਕਹੀਏ ਇਸਤਰੀ, ਉਹ ਇਸਤਰੀ ਜਿਹੜੀ ਆਪਣੇ ਪਤੀ ਨੂੰ, ਘਰ ਵਾਲੇ ਨੂੰ ਗੁਰਦੁਆਰੇ ਸਾਹਿਬ ਨਾ ਜਾਣ ਦਵੇ, ਗੁਰੂ ਕੀ ਸੇਵਾ ਤੋਂ ਵਰਜਿਤ ਕਰੇ, ਪ੍ਰਭੂ ਦੀ ਬੰਦਗੀ ਨਾ ਕਰਨ ਦਵੇ, ਉਹ ਇਸਤਰੀ ਵੀ ਫਿਰ ਬੰਧਨ ਰੂਪ ਹੈ। ਇਹਨੂੰ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਬੰਧਨ ਸੁਤ ਕੰਨਿਆ ਅਰ ਨਾਰ। ਬੰਧਨ ਕਰਮ ਧਰਮ ਹਉ ਕੀਆ। ਮਹਾਰਾਜ ਕਹਿੰਦੇ ਉਹ ਕਰਮ ਭਾਵੇਂ ਧਰਮ ਦਾ ਹੀ ਕਿਉਂ ਨਾ ਹੋਵੇ, ਜਿਹੜਾ ਮੈਂ ਵਿੱਚ ਆ ਕੇ ਕੀਤਾ ਵੀ ਮੈਂ ਕੀਤਾ, ਸਤਿਗੁਰੂ ਕਹਿੰਦੇ ਉਹ ਫਿਰ ਧਰਮ ਦਾ ਕਰਮ ਵੀ ਬੰਧਨ ਰੂਪ ਹੋ ਜਾਂਦਾ ਹੈ। ਜਿਸ ਧਰਮ ਦੇ ਕਰਮ ਦੇ ਵਿੱਚ ਵੀ ਤੁਹਾਡੀ ਮੈਂ ਸ਼ਾਮਲ ਹੋ ਗਈ, ਉਹ ਵੀ ਬੰਧਨ ਰੂਪ ਹੈ। ਬੰਧਨ ਕਰਮ ਧਰਮ ਹਉ ਕੀਆ, ਬੰਧਨ ਪੁੱਤ ਕਲਤ ਮਨ ਬੀਆ। ਪੁੱਤਰ ਇਸਤਰੀ ਜਿਹੜੀ ਮਨ ਵਿੱਚ ਬੀਆ ਕਹੀਏ ਦੂਜਾ ਭਾਵ ਉਤਪੰਨ ਕਰ ਦੇਵੇ, ਜਿਹੜਾ ਪੁੱਤਰ ਜਾਂ ਜਿਹੜੀ ਇਸਤਰੀ, ਉਹ ਇਸਤਰੀ ਤੇ ਪੁੱਤਰ ਵੀ ਬੰਧਨ ਰੂਪ ਹੈ। ਬੰਧਨ ਪੁੱਤ ਕਲਤ ਮਨ ਬੀਆ। ਮਹਾਰਾਜ ਜੀ ਦਾ ਪਾਵਨ ਫਰਮਾਨ ਹੈ, ਬੰਧਨ ਕਿਰਖੀ ਕਰਹਿ ਕਿਰਸਾਨ, ਹਉਮੈ ਡੰਨ ਸਹੈ ਰਾਜਾ ਮੰਗੈ ਦਾਨ। ਸਤਿਗੁਰੂ ਕਹਿੰਦੇ ਇੱਕ ਕਿਰਸਾਨ ਦੇ ਲਈ ਕਿਰਸਾਨੀ ਖੇਤੀਬਾੜੀ ਉਦੋਂ ਬੰਧਨ ਦਾ ਰੂਪ ਹੋ ਜਾਂਦੀ ਹੈ ਜਦੋਂ ਇੱਕ ਰਾਜਾ ਹਉਮੈ ਵਿੱਚ ਆ ਕੇ ਪਰਜਾ ਦੇ ਉੱਪਰ, ਖੇਤੀਬਾੜੀ ਦੇ ਉੱਪਰ ਟੈਕਸ ਲਾ ਦੇਵੇ, ਤਾਂ ਉਸ ਸਮੇਂ ਜ਼ਿਮੀਂਦਾਰ ਦੇ ਲਈ ਫਿਰ ਜਿਹੜੀ ਕ੍ਰਿਖੀ ਹੈ, ਖੇਤੀ ਹੈ, ਇਹ ਵੀ ਬੰਧਨ ਰੂਪ ਹੈ। ਬੰਧਨ ਕਿਰਖੀ ਕਰਹਿ ਕਿਰਸਾਨ, ਹਉਮੈ ਡਨ ਸਹੈ ਰਾਜਾ ਮੰਗੈ ਦਾਨ। ਬੰਧਨ ਸੌਦਾ ਅਣਵਿਚਾਰੀ। ਮਹਾਰਾਜ ਕਹਿੰਦੇ ਉਹ ਸੌਦਾ ਜਿਹੜਾ ਤੁਸੀਂ ਵਿਚਾਰ ਤੋਂ ਰਹਿਤ ਹੋ ਕੇ ਕਰੋ, ਰੁਪਈਏ ਖਰਚਣ ਦੇ ਬਾਵਜੂਦ ਤੁਹਾਡਾ ਉਹ ਕੀਤਾ ਹੋਇਆ ਸੌਦਾ, ਜਦੋਂ ਉਹਦੇ ਵਿੱਚ ਤੁਹਾਨੂੰ ਇਹ ਲੱਗਦਾ ਵੀ ਇਹਦੇ ਵਿੱਚ ਤੇ ਕੋਈ ਮੁਨਾਫਾ ਹੀ ਨਹੀਂ, ਵਿਚਾਰ ਤੋਂ ਰਹਿਤ ਹੋ ਕੇ ਤੁਸੀਂ ਜੋ ਵੀ ਸੌਦਾ ਕੀਤਾ ਉਹ ਤੁਹਾਡੇ ਲਈ ਬੰਧਨ ਦਾ ਰੂਪ ਬਣ ਜਾਂਦਾ ਹੈ। ਬੰਧਨ ਸੌਦਾ ਅਣਵਿਚਾਰੀ, ਤਿਪਤ ਨਹੀਂ ਮਾਇਆ ਮੋਹ ਪਸਾਰੀ। ਇਹ ਮਾਇਆ ਦਾ ਜਿਤਨਾ ਪਸਾਰਾ ਹੈ, ਮੋਹ ਦਾ ਪਸਾਰਾ, ਇਹਦੇ ਵਿੱਚ ਗੁਰੂ ਨਾਨਕ ਸਾਹਿਬ ਕਹਿੰਦੇ ਭਾਈ ਤ੍ਰਿਪਤੀ ਨਹੀਂ ਹੈ। ਤਿਪਤ ਨਹੀਂ ਮਾਇਆ ਮੋਹ ਪਸਾਰੀ, ਬੰਧਨ ਸ਼ਾਹ ਸੰਚਹਿ ਧਨ ਜਾਏ, ਬਿਨ ਹਰ ਭਗਤ ਨਾ ਪਵਈ ਥਾਏ। ਇੱਕ ਸ਼ਾਹ ਲਈ, ਇੱਕ ਸ਼ਾਹੂਕਾਰ ਲਈ ਜਮ੍ਹਾਂ ਕੀਤਾ ਹੋਇਆ ਧਨ ਬੰਧਨ ਦਾ ਰੂਪ ਉਦੋਂ ਬਣ ਜਾਂਦਾ ਜਦੋਂ ਉਹਦਾ ਧਨ ਕੋਈ ਚੁਰਾ ਲਵੇ ਜਾਂ ਸਰਕਾਰ ਉਹਦੇ ਦੱਬੇ ਹੋਏ ਧਨ ਦੇ ਉੱਪਰ ਆ ਕੇ ਕਾਬਜ਼ ਹੋ ਜਾਵੇ, ਛਾਪਾ ਮਾਰ ਲਵੇ। ਉਦੋਂ ਇੱਕ ਸ਼ਾਹ ਦੇ ਲਈ ਉਹਦਾ ਜਮ੍ਹਾਂ ਕੀਤਾ ਹੋਇਆ ਧਨ ਵੀ, ਉਹਦੀ ਦੌਲਤ ਵੀ ਬੰਧਨ ਰੂਪ ਹੋ ਜਾਂਦੀ ਹੈ। ਬੰਧਨ ਸ਼ਾਹ ਸੰਚਹਿ ਧਨ ਜਾਏ, ਬਿਨ ਹਰ ਭਗਤ ਨਾ ਪਵਈ ਥਾਏ। ਭਗਤੀ ਤੋਂ ਬਿਨਾਂ ਕਿਤੇ ਵੀ ਥਾਂ ਟਿਕਾਣਾ ਇਸ ਜੀਵ ਨੂੰ ਪ੍ਰਾਪਤ ਨਹੀਂ ਹੁੰਦਾ। ਬੰਧਨ ਵੇਦ ਬਾਦ ਅਹੰਕਾਰ। ਮਹਾਰਾਜ ਕਹਿੰਦੇ ਉਸ ਵਿਦਵਾਨ ਲਈ, ਉਸ ਪੰਡਤ ਲਈ ਜਿਹੜੀ ਵਿੱਦਿਆ ਹੈ, ਤਾਲੀਮ ਹੈ, ਬੰਧਨ ਦਾ ਰੂਪ ਹੋ ਜਾਂਦੀ ਹੈ। ਜਦੋਂ ਕੋਈ ਵਿੱਦਿਆ ਪੜ੍ਹ ਕੇ ਪੰਡਤ ਵਿਦਵਾਨ ਫਸਾਦਾਂ ਨੂੰ ਤੇ ਝਗੜਿਆਂ ਨੂੰ ਤੇ ਦੰਗਿਆਂ ਨੂੰ ਜਨਮ ਦੇ ਦੇਵੇ, ਫਿਰ ਉਹਦੀ ਪੜ੍ਹੀ ਹੋਈ ਵਿੱਦਿਆ, ਭਾਵੇਂ ਉਹਨੇ ਵੇਦ ਵੀ ਕਿਉਂ ਨਾ ਪੜ੍ਹੇ ਹੋਣ, ਮਹਾਰਾਜ ਕਹਿੰਦੇ ਫਿਰ ਉਹਦੀ ਵਿੱਦਿਆ ਵੀ ਬੰਧਨ ਰੂਪ ਬਣ ਜਾਂਦੀ ਹੈ ਉਹਦੇ ਲਈ। ਬੰਧਨ ਵੇਦ ਬਾਦ ਅਹੰਕਾਰ, ਬੰਧਨ ਬਿਨਸੈ ਮੋਹ ਵਿਕਾਰ। ਇਹ ਮੋਹ ਤੇ ਵਿਕਾਰਾਂ ਵਿੱਚ ਜਿਹੜਾ ਜੀਵ ਬਿਨਸਦਾ ਹੈ, ਇਹ ਮੋਹ ਤੇ ਵਿਕਾਰ ਤਮਾਮ ਕਿਸਮ ਦੇ ਹੀ ਬੰਧਨ ਨੇ। ਬੰਧਨ ਬਿਨਸੈ ਮੋਹ ਵਿਕਾਰ, ਨਾਨਕ ਰਾਮ ਨਾਮ ਸਰਣਾਈ, ਸਤਿਗੁਰ ਰਾਖੇ ਬੰਧ ਨਾ ਪਾਈ। ਸਤਿਗੁਰੂ ਕਹਿੰਦੇ ਭਾਈ ਜਿਹੜੇ ਰਾਮ ਪਰਮੇਸ਼ਰ ਦੀ ਸ਼ਰਨ ਵਿੱਚ ਆ ਜਾਂਦੇ ਨੇ ਤੇ ਜਿਨ੍ਹਾਂ ਦੇ ਰਾਖੇ ਸਤਿਗੁਰੂ ਬਣਦੇ ਨੇ, ਫਿਰ ਉਹਨਾਂ ਨੂੰ ਕਿਸੇ ਕਿਸਮ ਦਾ ਕੋਈ ਬੰਧਨ ਵਿਆਪਦਾ ਨਹੀਂ, ਕਿਉਂਕਿ ਸਤਿਗੁਰ ਬੰਧਨ ਤੋੜ ਨਿਰਾਰੀ।
ਬਹੁੜ ਨਾ ਗਰਭ ਮਝਾਰੀ ਜੀਓ। ਕਿਉਂਕਿ ਸਤਿਗੁਰੂ ਜੀ ਤਮਾਮ ਆਪਣੇ ਸਿੱਖ ਦੇ ਬੰਧਨਾਂ ਨੂੰ ਤੋੜ ਦਿੰਦੇ ਨੇ, ਉਹਨੂੰ ਬੰਧਨਾਂ ਤੋਂ ਰਹਿਤ ਕਰਕੇ ਉਹਨੂੰ ਜੀਵਨ ਮੁਕਤ ਦੀ ਅਵਸਥਾ ਸਤਿਗੁਰੂ ਬਖਸ਼ਿਸ਼ ਕਰਦੇ ਨੇ। ਸੋ ਬੰਧਨ ਕਿਤਨੇ ਪ੍ਰਕਾਰ ਦੇ ਨੇ, ਜਗਤ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਗੁਰੂ ਕੀ ਬਾਣੀ ਦੇ ਅੰਦਰ ਆਸਾ ਰਾਗ ਦੇ ਇਸ ਪਾਵਨ ਸ਼ਬਦ ਦੇ ਵਿੱਚ ਤਮਾਮ ਬੰਧਨਾਂ ਦਾ ਖੁਲਾਸਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।